ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਚਲੋ, ਜਿੱਦਾਂ ਆਪਾਂ ਮਤਲਬ ਕਿ ਭਾਈ ਹੋਣਾਂ ਨੇ ਵਾਅਦਾ ਕੀਤਾ ਸੀ ਵੀ ਗ੍ਰੰਥੀ ਸਿੰਘਾਂ ਦੀ ਜਿੱਦਾਂ ਆਪਾਂ ਜ਼ਰੂਰ ਹੈਲਪ ਕਰਾਂਗੇ, ਹਨਾ। ਤੇ ਅੱਜ ਭਾਈ ਹੋਣੀ ਆਏ ਆ ਚੌਹਾਨ ਸਾਹਿਬ ਦੇ ਨਾਲ, ਉਹਨਾਂ ਦਾ ਜਥਾ ਆਇਆ ਜਿੱਦਾਂ ਸਿੰਘ ਸਾਹਿਬਾਂ ਦੀ ਮਦਦ ਕਰਨ ਵਾਸਤੇ।
ਬਾਬਾ ਜੀ, ਗ੍ਰੰਥੀ ਸਿੰਘਾਂ ਦਾ ਦੇਣਾ ਨਹੀਂ ਅਸੀਂ ਦੇ ਸਕਦੇ। ਇਹ ਕੋਈ ਤੁਹਾਡੀ ਮਦਦ ਨਹੀਂ ਹੈ। ਇਹਦੇ ਨਾਲ ਤੁਹਾਡਾ ਜਾਣੀ ਸਿਰਫ ਸਾਨੂੰ ਇਹ ਲੱਗਾ ਵੀ ਬਾਕੀ ਸਾਰਿਆਂ ਦੀ ਬਾਤ ਪੁੱਛੀ ਜਾ ਰਹੇ ਆ, ਬੜਾ ਅੰਨ ਆ ਰਿਹਾ, ਪਰ ਸਾਡੀ ਕੌਮ ਦੇ ਗ੍ਰੰਥੀ ਸਿੰਘ ਜਿਹੜੇ ਆ ਨਾ, ਉਹਨਾਂ ਦੇ ਕੰਮ ਵੀ ਉਹ ਨਹੀਂ ਚੱਲ ਰਹੇ।
ਨਹੀਂ ਚੱਲਦੇ।
ਹੈ ਤਾਂ ਮਹਾਰਾਜ ਦੇ ਰੰਗ।
ਠੀਕ।
ਅਸੀਂ ਤੁਹਾਨੂੰ ਦੇ ਕੁਝ ਨਹੀਂ ਸਕਦੇ। ਤੁਸੀਂ ਤੁਹਾਡੀਆਂ ਅਰਦਾਸਾਂ ਨਾਲ ਅਸੀਂ ਵੱਧਦੇ, ਤਾਂ ਅਸੀਂ ਕੀ ਤੁਹਾਨੂੰ ਦੇ ਸਕਦੇ ਹਾਂ? ਸਿਰਫ ਇਹ ਆ ਵੀ ਇਹ ਤੁਹਾਡਾ ਬਾਬੇ ਬੁੱਢੇ ਦੀ ਪਦਵੀ ਦਾ ਸਤਿਕਾਰ ਹੈ। ਜਿੰਨਾ ਵੀ ਤਿਲ ਫੁੱਲ ਆ ਉਹ।
ਇੱਧਰ ਆ ਜਾਈਏ ਆਪਾਂ, ਹਨਾ?
ਹਾਂਜੀ।
ਇੱਧਰ ਆ ਜਾਈਏ ਆਪਾਂ ਤੇ ਕੱਲੇ ਕੱਲੇ ਸਿੰਘ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਾਬਾ ਰੂੜ ਸਿੰਘ ਕਲੱਬ ਬੁੱਢੀਪਿੰਡ, ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਅਜਨਾਲੇ ਦੀ ਧਰਤੀ ਤੇ ਪਹੁੰਚੇ ਹਾਂ। ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਹੜ੍ਹਾਂ ਨੇ ਬਹੁਤ ਮਾਰਿਆ ਤੇ ਪੰਜਾਬੀਆਂ ਨੇ ਪੰਜਾਬੀਆਂ ਦੀ ਮਦਦ ਵੀ ਬਹੁਤ ਕੀਤੀ ਹੈ। ਪਰ ਬਾਬਾ ਰੂੜ ਸਿੰਘ ਕਲੱਬ ਬੁੱਢੀਪਿੰਡ ਦੇ ਨੁਮਾਇੰਦਿਆਂ ਨੇ ਇਹ ਸੋਚਿਆ ਕਿ ਜਿਹੜੇ ਸਾਡੀ ਕੌਮ ਦੇ ਗ੍ਰੰਥੀ ਹੈ, ਉਹਨਾਂ ਦਾ ਵੀ ਸਤਿਕਾਰ ਕੀਤਾ ਜਾਵੇ। ਗ੍ਰੰਥੀਆਂ ਨੂੰ ਕੁਝ ਦਿੱਤਾ ਨਹੀਂ ਜਾ ਸਕਦਾ, ਕਿਉਂਕਿ ਗ੍ਰੰਥੀ ਸਾਹਿਬਾਨ ਦੀ ਪਦਵੀ ਬਹੁਤ ਉੱਚੀ ਆ, ਪਰ ਸੱਚੇ ਸਤਿਗੁਰ ਨੇ ਬੰਦਿਆਂ ਦੇ ਵਿੱਚ ਹੀ ਵਰਤ ਕੇ ਇਹ ਸਤਿਕਾਰ ਕਰਾਉਣ ਦੀ ਜਿਹੜੀ ਹੈ ਸਾਨੂੰ ਸੋਝੀ ਬਖਸ਼ੀ ਹੈ। ਸੋ ਬਹੁਤ ਬਹੁਤ ਧੰਨਵਾਦ ਕਬੱਡੀ ਦੇ ਮਹਾਨ ਖਿਡਾਰੀ Rashpal Singh ਜੀ ਪਹਿਲਵਾਨ ਸਾਹਿਬ ਬੋਹਲੀਆਂ ਵਾਲੇ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਹੈ। ਸੋ ਸਾਡੇ ਬਾਬਾ ਰੂੜ ਸਿੰਘ ਕਲੱਬ ਤੋਂ ਪਰਮਾਨੰਦ ਬੇਦੀ ਜੀ, ਜੋ ਕਲੱਬ ਦੇ ਜਨਰਲ ਸੈਕਟਰੀ ਆ, ਉਹ ਪਹੁੰਚੇ ਆ। ਸਰਦਾਰ ਸੁਖਵਿੰਦਰ ਸਿੰਘ ਜੀ ਪਹੁੰਚੇ ਆ, ਜਰਨੈਲ ਸਿੰਘ ਜੀ ਨੰਗਲ ਖੁੰਗਾ ਪਹੁੰਚੇ ਆ। ਤੇ ਸਾਰੇ ਗ੍ਰੰਥੀ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਆਪਾਂ ਇਹਨਾਂ ਨੂੰ ਦੇ ਕੁਛ ਨਹੀਂ ਸਕਦੇ, ਸਿਰਫ ਇੱਕ ਸਤਿਕਾਰ ਹੈ ਥੋੜ੍ਹਾ ਬਹੁਤ ਕਲੱਬ ਵੱਲੋਂ, ਕਿਉਂਕਿ ਪ੍ਰਵਾਸੀ ਭਾਰਤੀ ਜਿਹੜੇ ਵਿਦੇਸ਼ਾਂ ਵਿੱਚ ਵੱਸਦੇ ਆ, ਉਹਨਾਂ ਨੇ ਪੰਜਾਬ ਨੂੰ ਬਚਾਇਆ। ਉਹਨਾਂ ਦੀ ਵੀ ਇਹ ਸੋਚ ਸੀ ਕਿ ਜਿਹੜੇ ਸਾਡੇ ਕੌਮ ਦੇ ਗ੍ਰੰਥੀ ਹੈ, ਉਹਨਾਂ ਦਾ ਸਤਿਕਾਰ ਕੀਤਾ ਜਾਵੇ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ ਜਾਓ ਬਾਬਾ ਜੀ, ਉੱਠੋ।
ਆਓ ਜੀ, ਵਾਰੀ ਵਾਰੀ ਸਰ ਕਰਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਰੇ ਬਾਬਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਜੋ ਬਾਬਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਓ ਬਾਬਾ ਜੀ। ਸਾਡੇ ਹੋ ਗਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਜੋ ਤੁਸੀਂ ਵੀ ਦੋਵੇਂ। ਬਾਬਾ ਜੀ, ਇਹ ਬੱਚਾ ਜੇ ਬਾਬਾ ਕੁਲਵੀਰ ਸਿੰਘ ਦੇ ਘਰੋਂ, ਹਾਂਜੀ, ਕੁਲਦੀਪ ਸਿੰਘ, ਇਹਨਾਂ ਦੇ ਮਤਲਬ ਪਿਤਾ ਜੀ ਦੀ ਡੈਥ ਹੋ ਗਈ ਹੈ।
ਅੱਛਾ ਜੀ।
ਤੇ ਮਾਤਾ ਜੀ ਨੂੰ ਵੀ ਜਿੱਦਾਂ ਤੁਹਾਨੂੰ ਦੱਸਿਆ ਵੀ ਥੋੜ੍ਹਾ ਠੀਕ ਨਹੀਂ ਹੈ ਨਾ। ਇਹਨਾਂ ਨੂੰ ਥੋੜ੍ਹੀ ਹੈਲਪ ਥੋੜ੍ਹੀ ਜ਼ਿਆਦਾ ਦਿੱਤੀ ਜਾਊ, ਕਿਉਂਕਿ ਇਹਨਾਂ ਦੇ ਥੋੜ੍ਹਾ ਘਰ 'ਚ ਪ੍ਰੋਬਲਮ ਸੀ ਇੱਦਾਂ ਹੈ ਨਾ। ਸੋ ਸਤਿ ਸ੍ਰੀ ਅਕਾਲ।
ਸੋ ਨਿਹਾਲ।
ਆ ਸਿੰਘ ਰਹਿ ਗਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ
ਹਾਂਜੀ।
ਜੋ
ਹਾਂਜੀ।
ਜਿਹੜੇ ਦੋ ਸਿੰਘ ਆਪਾਂ ਨਾਂ ਪਾਏ ਸੀ, ਆਏ ਨਹੀਂ।
ਕਿੱਦਾਂ ਜੀ?
ਦੋ ਸਿੰਘ ਆਪਾਂ ਨਾਂ ਪਾਏ ਸੀ ਨਾ ਜੀ, ਉਹ ਸਿੰਘ ਆਏ ਨਹੀਂ ਜੀ। ਉਹ ਆਪਾਂ ਇਸ ਕਰਕੇ ਵੀ ਦੋਵੇਂ ਦੋ ਗੁਰਦੁਆਰਾ ਸਾਹਿਬ ਸੀ, ਇੱਕ ਪਿੰਡ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤਿਆਰੀ 10 10 ਸਿੰਘਾਂ ਦੀ ਕਰਕੇ ਆਏ ਨਾ ਜਿੱਦਾਂ, ਹਾਂ।
ਇੱਕੋ ਪਿੰਡ ਗੁਰਦੁਆਰਾ ਸਾਹਿਬ ਨੇ, ਇੱਕੋ ਪਿੰਡ ਤੋਂ ਉਹਨਾਂ ਦੀ ਈਰਖਾ ਨਾ ਪਵੇ ਜੇ ਆਪਾਂ ਇੱਕ ਨੂੰ ਦੂਜੇ ਦੀ ਈਰਖਾ ਕਰਨੀ ਹੈ। ਹਾਂਜੀ, ਆ ਉਹਨਾਂ ਦੇ ਹੁਣ ਆਪਾਂ ਪਿੰਡ ਦੇ ਸਾਰੇ ਤੇਰੇ ਜਿੰਨੇ ਦੀ ਆਪਾਂ ਲਿਸਟ ਭੇਜੀ, ਕੱਲ੍ਹ ਨੂੰ ਇਹਨਾਂ ਫੇਰ ਲਿਸਟ ਮੰਗੀ। ਅੱਜ ਆਪਾਂ ਸਾਰਿਆਂ ਦੀ ਲਿਸਟ ਦੇ ਮੁਤਾਬਕ।
ਇੱਕੋ ਮਿੰਟ ਖਲੋਇਓ।
ਕਿਹਨਾਂ ਨੂੰ?
ਆ ਜਾਓ ਅੱਗੇ ਜੀ।
ਵਾਹਿਗੁਰੂ ਜੀ, ਆਹ ਸੇਵਾ ਬਾਬਾ ਰੇਸ਼ਮ ਸਿੰਘ ਜੀ ਹੁਣਾਂ ਨੂੰ ਆਈ ਆ ਸਰਦਾਰ ਗੁਰਜੀਤ ਸਿੰਘ ਛੀਨਾ ਵੱਲੋਂ।
ਸਾਹਿਬ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਅੱਜ ਆਪਣੇ ਵੀਰ ਬਾਹਰ NRI ਵੀਰ ਬਾਹਰੋਂ ਆਏ, ਜਿੱਦਾਂ ਨਾ ਆਪਣੀ ਹੈਲਪ ਕੀਤੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ ਕਹਿੰਦਾ ਇਹ ਬਹੁਤ ਵਧੀਆ ਕਾਰਜ ਹੈ ਜਿਹੜਾ ਇਹਨਾਂ ਨੇ ਕੀਤਾ, ਕਿਉਂਕਿ ਜਿੱਥੇ ਆਪਾਂ ਪੰਜਾਬ 'ਚ ਬਾਕੀ ਸਾਰੇ ਮਸਲਿਆਂ 'ਤੇ ਆਪਾਂ ਹੈਲਪ ਕਰ ਰਹੇ ਹਾਂ, ਬਹੁਤ ਜ਼ਰੂਰਤ ਹੈ ਉੱਥੇ ਵੀ। ਪਰ ਸਾਨੂੰ ਇੰਨਾ ਮਾਣ ਹੈ ਕਿ ਚਲੋ ਬਹੁਤ ਘੱਟ ਹੁੰਦਾ ਇੱਦਾਂ ਕਿ ਗ੍ਰੰਥੀ ਸਿੰਘਾਂ ਦੀ ਕੋਈ ਸਾਰ ਲੈਂਦਾ। ਵੈਸੇ ਤਾਂ ਚਲੋ ਜਿੰਨਾ ਵੀ ਕੁਝ ਹੈਗਾ ਸਾਨੂੰ ਮਹਾਰਾਜ ਨੇ ਦਿੱਤਾ, ਸਾਡੇ ਸਾਰਿਆਂ ਕੋਲ ਹੈਗਾ ਗੁਜ਼ਾਰੇ ਜੋਗਾ, ਆਪਾਂ ਗੁਜ਼ਾਰਾ ਕਰਦੇ ਹਾਂ, ਓਨਾ ਹੀ ਬੜਾ ਸਾਡੇ ਲਈ। ਪਰ ਜੇ ਕੋਈ ਆਣ ਕੇ ਸਾਡੇ ਮੋਢੇ 'ਤੇ ਹੱਥ ਵੀ ਰੱਖਦਾ ਹੈ ਤੇ ਉਹ ਵੀ ਜਿਹੜੀ ਸੇਵਾ ਉਹ ਪ੍ਰਵਾਨ ਹੈ। ਸਾਨੂੰ ਹੌਸਲਾ ਹੁੰਦਾ ਵੀ ਸਾਡੇ ਮਗਰ ਵੀ ਕੋਈ ਹੈਗਾ। ਬਹੁਤ ਧੰਨਵਾਦ ਕਰਦੇ ਆਪਾਂ ਇਹਨਾਂ ਦੇ ਭਰਾਵਾਂ ਦਾ, ਤੇ ਇਦਾਂ ਦੇ ਉਪਰਾਲੇ ਜਿਹੜੇ ਲੋੜਵੰਦ ਗ੍ਰੰਥੀ ਸਿੰਘਾਂ ਵਾਸਤੇ ਬਹੁਤ ਜ਼ਰੂਰੀ ਹੈ।
ਬਾਬਾ ਜੀ, ਅਜੇ ਤੱਕ ਤੁਸੀਂ ਮਤਲਬ ਕਿ ਤੁਹਾਨੂੰ ਵੀ ਕਾਫੀ ਸਮਾਂ ਹੋ ਗਿਆ ਮਤਲਬ ਕਿ ਸੇਵਾ ਨਿਭਾਉਂਦਿਆਂ, ਅਜੇ ਤੱਕ ਕਿਸੇ ਨੇ ਉਪਰਾਲਾ ਕੀਤਾ ਪਹਿਲਾਂ?
ਨਹੀਂ ਜੀ ਕੀਤਾ ਕਿਸੇ ਨੇ, ਜੋ ਇਹ ਸੰਸਥਾ ਨੇ ਕੀਤਾ ਨੇ, ਨਾ ਕੋਈ ਕਮੇਟੀ ਵਾਲਾ ਆਇਆ ਹੈ, ਕਿਉਂਕਿ ਗ੍ਰੰਥੀ ਸਿੰਘ ਜਿਹੜੇ ਨੇ ਉਹਨਾਂ ਦੀ ਕੋਈ ਸਾਰ ਨਹੀਂ ਲਈ ਜਾਂਦੀ। ਕਿਉਂਕਿ ਨਾ ਸ਼੍ਰੋਮਣੀ ਕਮੇਟੀ ਨੇ ਕੋਈ ਸਾਰ ਲਈ ਹੈ, ਕਿਉਂਕਿ ਗ੍ਰੰਥੀ ਸਿੰਘਾਂ ਦਾ ਵੀ ਜੇ ਇਸ ਜ਼ਿਮੀਂਦਾਰਾਂ ਨੂੰ ਘਾਟਾ ਪਿਆ ਹੈ ਤੇ ਨਾਲ ਗ੍ਰੰਥੀ ਸਿੰਘਾਂ ਨੂੰ ਵੀ ਪਿਆ, ਕਿਉਂਕਿ ਗ੍ਰੰਥੀ ਸਿੰਘਾਂ ਦਾ ਕਈਆਂ ਦਾ ਜੋ ਕੰਮ ਹੀ ਗੁਰੂ ਘਰ ਦੇ ਵਿੱਚ ਹੈ, ਹਾੜੀ ਸਾਉਣੀ ਜਿਹੜੀ ਹੈ ਸਾਰੀ ਉਹ ਵੀ ਇਹਨਾਂ ਦੀ ਮਰ ਗਈ, ਕਿਉਂਕਿ ਜੇ ਜ਼ਿਮੀਂਦਾਰਾਂ ਦੀ ਮਰ ਗਈ ਹਾੜੀ ਸਾਉਣੀ ਤੇ ਨਾਲ ਗ੍ਰੰਥੀ ਸਿੰਘਾਂ ਨੂੰ ਘਾਟਾ ਪਿਆ, ਕਿਉਂਕਿ ਜ਼ਿਮੀਂਦਾਰਾਂ ਦੇ ਕੁਛ ਕੋਲ ਹੋਵੇਗਾ ਤੇ ਤਾਂ ਹੀ ਗ੍ਰੰਥੀ ਸਿੰਘਾਂ ਨੂੰ ਵੀ ਮਿਲੇਗਾ, ਕਿਉਂਕਿ ਕਈਆਂ ਦਾ ਗੁਜ਼ਾਰਾ ਜਿਹੜਾ ਗ੍ਰੰਥੀ ਸਿੰਘਾਂ ਦਾ ਹੈ, ਉਹ ਗੁਰੂ ਘਰ ਵਿੱਚ ਹੈ ਤੇ ਇਹਨਾਂ ਦੀ ਸਾਰ ਜਿਹੜੀ ਨਹੀਂ ਲਈ ਜਾਂਦੀ, ਕਿਉਂਕਿ ਦੁੱਧ ਪ੍ਰਸ਼ਾਦਿਆਂ ਦੀ ਸਰਵ ਸੇਵਾ ਕਰਕੇ ਕੁਛ ਗ੍ਰੰਥੀ ਸਿੰਘ ਜਿਹੜੇ ਵਿਚਾਰੇ ਨੇ ਉਹ ਗੁਰੂ ਘਰ ਦੇ ਉੱਤੇ ਹੀ ਗੁਜ਼ਾਰਾ ਹੈ, ਕਿਉਂਕਿ ਦੁੱਧ ਇਕੱਠਾ ਕਰਕੇ ਥੋੜ੍ਹਾ ਥੋੜ੍ਹਾ ਵੇਚ ਕੇ ਤੇ ਉਹ ਆਪਣਾ ਗੁਜ਼ਾਰਾ ਕਰਦੇ ਨੇ।
ਸ਼੍ਰੋਮਣੀ ਕਮੇਟੀ
ਇਸ ਕਰਕੇ ਸਾਰੀ ਕਮੇਟੀ ਨੂੰ ਜਿਹੜਾ ਹੈ ਇਸ ਤਰ੍ਹਾਂ ਜਿਸ ਤਰ੍ਹਾਂ ਵੀਰਾਂ ਨੇ ਸਾਰ ਲਈ ਗ੍ਰੰਥੀ ਸਿੰਘਾਂ ਦੀ, ਤੇ ਸ਼੍ਰੋਮਣੀ ਕਮੇਟੀ ਨੂੰ ਵੀ ਹਰ ਪਿੰਡ ਵਿੱਚ ਆ ਕੇ ਗ੍ਰੰਥੀ ਸਿੰਘਾਂ ਦੀ ਸਾਰ ਲੈਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਗੋਂ ਜਾ ਕੇ ਨਾ ਗੱਡੀ ਪਾ ਲਈ।
ਇਹ ਤਾਂ ਲਾਈ ਤਾਂ ਹੈਗੀ, ਪਰ ਮਸ਼ੀਨ ਨੇ ਕੀ ਇੱਥੋਂ ਮਸ਼ੀਨ ਦਾ ਵੀ ਕੋਈ ਐਵੇਂ।
ਟਾਈਮ ਪਾਸ ਹੀ ਹੈ ਜੀ, ਇਹ ਮਸ਼ੀਨ ਚੋਂ ਕੀ ਨਿਕਲਣਾ, ਉਹ ਇੱਕ ਦਿਲ ਨੂੰ ਮਤਲਬ ਕਿ ਤਸੱਲੀ ਆ ਵੀ ਜਿਹੜਾ ਕੋਈ ਰਹਿੰਦਾ ਥੋੜਾ ਬਹੁਤਾ ਵੇਖ ਲਈਏ ਜੇ ਵਿੱਚੋਂ ਨਿਕਲਦਾ ਕੁਛ ਤੇ ਹੋਰ ਕੁਛ ਨਹੀਂ।
ਬਾਕੀ ਨੁਕਸਾਨ ਬਹੁਤ ਹੋਇਆ।
ਨੁਕਸਾਨ ਬਹੁਤ ਹੋਇਆ। ਆਹੋ ਸਾਰਾ ਇੱਧਰ ਵੀ ਏਰੀਆ ਵੇਖੋ, ਆਹ ਵਾਲਾ, ਉਹ ਸਾਰਾ ਵੀ ਏਰੀਆ ਖਤਮ ਹੋ ਗਿਆ ਜਿੰਨਾ ਵਾਲਾ।
ਮੇਰਾ ਕਿਰਪਾਲ ਕੋਲ ਹੈਗਾ ਹੈਗਾ ਕਿਰਪਾਲ ਕੋਲ ਹੈਗਾ ਨੰਬਰ। ਸਾਨੂੰ ਇੱਕ ਏਜੰਸੀ ਖਰਾਬ ਕਰਦਾ। ਕਿਹੜਾ?
ਇੱਕੋ ਲੜੀ ਵਿੱਚ ਪਰੋ ਕੇ ਆਪਣੇ ਵਿਚਾਰ ਦਿੱਤੇ।
ਅਜਨਾਲਾ ਹਲਕੇ ਵਿੱਚ ਕੁਦਰਤ ਦਾ ਕਹਿਰ ਜਿਹੜਾ ਉਹ ਬਖਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬਹੁਤ ਕਹਿਰ ਹੈ ਔਰ ਇਹ ਬੱਤਰ ਆਉਣਾ ਘੱਟੋ ਘੱਟ 2 ਮਹੀਨੇ ਲੱਗਣਗੇ। ਲੋਕਾਂ ਦਾ ਹਜ਼ਾਰਾਂ ਹੀ ਕਿੱਲੇ ਜਿਹੜੇ ਆ ਉਹ ਪਾਣੀ ਵਿੱਚ ਤੈਰ ਰਹੇ ਆ। ਕਲੱਬ ਵੱਲੋਂ ਕੋਈ ਖਾਸ ਮਦਦ ਤਾਂ ਨਹੀਂ ਕੀਤੀ ਜਾ ਸਕਦੀ, ਕਿਉਂਕਿ ਪ੍ਰਭੂ ਦਾ ਜੋ ਕਹਿਰ ਆ ਉਹਨੂੰ ਕਲੱਬ ਦੇ ਮੈਂਬਰ ਜਿਹੜੇ ਆ ਕਿਸੇ ਕੀਮਤ ਤੇ ਵੀ ਪੂਰਾ ਨਹੀਂ ਕਰ ਸਕਦੇ। ਪਰ ਜਿੰਨਾ ਸਾਡੇ ਵੀਰਾਂ ਨੇ ਬਾਹਰੋਂ ਸਾਡੀ ਮਦਦ, ਅਸੀਂ ਸਿਰਫ ਉਹਨੂੰ ਲੈ ਕੇ ਪਿੰਡਾਂ ਵਿੱਚ, ਇਸ ਇਲਾਕੇ ਵਿੱਚ ਆਏ ਆ ਔਰ ਜਿੰਨਾ ਹੋ ਸਕਿਆ ਓਨਾ ਕੀਤਾ। ਇਲਾਕੇ ਵਿੱਚ ਦੇਖੋ, ਅਸੀਂ ਇਹ ਦੇਖਿਆ ਕਿ ਜ਼ਿਮੀਂਦਾਰਾਂ ਨੂੰ ਵੀ ਕੁਛ ਨਾ ਕੁਛ ਗੌਰਮੈਂਟ ਵੱਲੋਂ ਮਦਦ ਮਿਲਦੀ ਹੋਊਗੀ ਜਾਂ ਲੋਕਾਂ ਨੂੰ ਮਿਲਦੀ ਹੋਊਗੀ, ਲੇਕਿਨ ਇਹ ਜਿਹੜੀ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਆ, ਉਹ ਮੰਗਣ ਯੋਗ ਨਹੀਂ ਹੁੰਦੇ। ਉਹ ਵਿਚਾਰੇ ਆਪਣੀ ਸਭ ਮਹਿਸੂਸ ਕਰਦੇ ਆ ਕਿ ਅਸੀਂ ਗ੍ਰੰਥੀ ਆ, ਲੋਕ ਸਾਨੂੰ ਪੂਜਦੇ ਆ, ਸਾਡੀ ਮਾਨਤਾ ਕਰਦੇ ਆ, ਉਹ ਮੰਗਣ ਨਹੀਂ ਜਾਂਦੇ। ਅਸੀਂ ਉਹਨਾਂ ਵਾਸਤੇ ਇੱਕ ਨਿਵੇਕਲੀ ਚੀਜ਼ ਕੱਢੀ ਆ ਕਿ ਇਹਨਾਂ ਦਾ ਵੀ ਥੋੜ੍ਹਾ ਬਹੁਤਾ ਸਨਮਾਨ ਕੀਤਾ ਜਾ ਸਕੇ। ਸੋ ਜਿੰਨਾ ਹੋ ਸਕਿਆ ਅਸੀਂ ਕਮ ਸੇ ਕਮ ਵੀ 20-25 ਪਿੰਡਾਂ ਦੇ ਗ੍ਰੰਥੀ ਇਕੱਠੇ ਕੀਤੇ ਆ, ਆਪਣੇ ਪਹਿਲਵਾਨ ਜੀ ਹੋਣਾਂ ਦੇ ਸਹਿਯੋਗ ਨਾਲ ਤੇ ਉਹਨਾਂ ਦੇ ਮਾਮਾ ਜੀ ਸਹਿਯੋਗ ਨਾਲ। ਅਸੀਂ ਬਹੁਤ ਬਹੁਤ ਧੰਨਵਾਦੀ ਇਹਨਾਂ ਦੋਹਾਂ ਦੇ ਕਿ ਇਹਨਾਂ ਨੇ ਸਾਡੀ ਕਲੱਬ ਨੂੰ ਬਿਲਕੁਲ ਯੋਗ ਅਗਵਾਈ ਦਿੱਤੀ ਆ ਔਰ ਯੋਗ ਬੰਦੇ ਇਕੱਠੇ ਕਰਕੇ ਉਹਨਾਂ ਨੂੰ ਸਨਮਾਨ ਕਰਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਡਾ ਸਾਹਿਬਾਨ ਦੀ ਜੋ ਸੇਵਾ ਕੀਤੀ।